ਆ ਗਈ ਚੱਪੜ ਤੇ, ਆ ਗਈ, ਆ ਗਈ, ਆ ਗਈ। ਬਣੂ ਗੱਲ। ਜੋ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਆਪਣੇ ਬੰਦੇ ਗਏ ਬਾਈ ਤੇ mahuana, Manpreet, Shubhdeep ਤੇ ਬਚੀ। ਬਚੀ ਨੂੰ ਨਹੀਂ ਲੈ ਕੇ ਜਾਣਾ ਸੀਗਾ ਤੇ ਮੈਨੂੰ ਵੀ ਨਹੀਂ ਲੈ ਕੇ ਜਾਣਾ ਸੀ, ਤੇ ਸਾਡੀ ਡਿਊਟੀ ਸੀ ਘਰੇ, ਪਰ ਬਚੀ ਆ ਗਿਆ ਤੇ ਬਚੀ ਜਾ ਵੜਿਆ। ਤੇ ਇੱਧਰ ਸੁਖਜਿੰਦਰ ਪਿਉਰੀ ਹੋਏ ਆਏ ਹੋਏ ਆ। ਹੋਰ ਬਾਈ ਜੀ, ਠੀਕ ਹੋ?
ਠੀਕ ਹੈ ਜੀ, ਵਧੀਆ।
ਤੇ ਸਾਡੀ ਡਿਊਟੀ ਲੱਗੀ ਆ ਬਈ ਘਰੇ ਕਬੂਤਰਾਂ ਦੇ। ਤਿੰਨ ਕਬੂਤਰ ਕੱਢੇ ਹੋਏ ਆਪਣੇ, ਦੋ ਕਬੂਤਰੀਆਂ ਤੇ ਇੱਕ ਕਬੂਤਰ ਹੈਗਾ। ਤੇ ਬਾਈ ਦੇ ਅੱਜ ਕਿੰਨੇ ਕਬੂਤਰ ਉੱਡੇ ਮਿੱਤਰਾ?
ਬਈ 150 ਪਲੱਸ ਆ।
150 ਪਲੱਸ ਕਬੂਤਰ ਉੱਡਿਆ ਹੈ। ਤੇ ਆਪਣੀ ਵਾਰੀ ਆਊ ਬਾਜੀ ਤੇ ਜਾਣ ਦੀ ਕਿ ਨਹੀਂ ਆਉਂਦੀ?
ਆਪਾਂ ਬਈ ਕਬੂਤਰ ਬਹਾ ਕੇ, ਜੇ ਮਨਪ੍ਰੀਤ ਆ ਗਿਆ, ਫਿਰ ਵੀ ਆਪਾਂ ਕਬੂਤਰ ਬਹਾ ਕੇ, ਸਾਂਭ ਕੇ, ਬਦਾਮ ਬਦੂਮ ਪਾ ਕੇ ਫੇਰ ਜਾਵਾਂਗੇ।
ਅੱਛਾ, ਫੇਰ ਹੀ ਜਾਣਾ ਹੈ।
ਜੇ ਨਾ ਆਇਆ, ਫਿਰ ਵੀ ਆਪਾਂ ਫੇਰ ਹੀ ਸਾਂਭ ਕੇ ਜਾਵਾਂਗੇ।
ਵੀ ਕੁੱਲ ਮਿਲਾ ਕੇ ਆਪਾਂ ਜਾਣਾ ਮਗਰੋਂ ਪੋਰ ਝਾੜ ਤੇ ਜਾਣਾ ਹੈ।
ਆਪਾਂ ਛਤਰੀ ਢਾਂਗੀ ਲੈ ਕੇ ਜਾਣਾ।
ਬਸ ਛਤਰੀ ਢਾਂਗੀ ਲੈ ਕੇ ਜਾਣਾ। ਦੂਸਰ ਤਾਂ ਪੱਕੀ ਹੈ।
ਦੂਸਰਾ ਪੱਕੀ ਹੈ ਬਾਈ।
ਪੱਕੀ ਜਮਾਂ। ਬਾਕੀ ਮੌਸਮ ਖਰਾਬ, ਬਾਕੀ ਵੀ ਉੱਥੇ
80 ਕਬੂਤਰਾਂ ਦੀ ਤਾਂ ਪੱਕੀ ਹੈ ਦੂਸਰਾ।
ਬਾਕੀ ਵੀ ਬੰਦੇ ਸਟਾਰ ਆਉਣੇ ਉੱਥੇ mahuana ਬਈ ਯਾਰ, ਕੋਈ ਮਾੜੀ ਮੋਟੀ ਗੱਲ ਥੋੜੀ ਹੈਗੀ।
ਕਬੂਤਰ ਆਪਣੀ ਨਿਗਾਹ ਮਰਾ ਲਿਆ ਜਾਂਦੇ।
ਕਬੂਤਰ ਆਪਣੇ ਜੇ ਜਾ ਰਹੇ ਹੈ, ਠੀਕ ਹੈ, ਤਿੰਨ ਹੀ ਕੱਢੇ ਆ। ਫੋਕਸ ਤਾਂ ਕਰ ਨਹੀਂ ਰਿਹਾ, ਬਸ ਤੁਹਾਨੂੰ ਪਤਾ ਵੀ ਇਹ ਆ ਪੱਟਣ ਵਾਲੇ ਕੈਮਰੇ ਵਾਲੇ ਜਗਾੜ ਮਿੰਟੇ ਦਾ ਥੱਲੇ ਥੱਲੇ ਫੋਕਸ ਹੀ ਕਰਦਾ ਏ।
ਪੱਟੇ ਨਹੀਂ?
ਨਹੀਂ, ਪੱਟੇ ਨਹੀਂ ਯਾਰ, ਮੈਂ ਕਿਹਾ ਨਵੇਂ ਨੂੰ ਮੈਂ ਫੇਰ ਲਿਆ ਕੇ ਫੇਰ ਲਾਵਾਂਗੇ। ਤੇ ਚਲੋ ਬਾਬੇ, ਕੋਈ ਗੱਲ ਨਹੀਂ, ਕਬੂਤਰ ਬਹਾਉਣੇ ਆ, ਡਬਲ ਬਹਾ ਕੇ ਚੱਲੀਏ ਬਾਈ ਤੇ। ਤੇ ਹੁਣ ਬਦਾਮ ਪਾਉਣ ਦੀ ਕਰਦੇ ਆ ਤਿਆਰੀ, ਤੇ ਮੈਂ ਛਿੱਲਦਾ ਬਦਾਮ ਇਹਨੇ, ਤੇ ਸੁਖਜਿੰਦਰ ਸਿੰਘ ਕਰਾ ਮਾਈਟਾ ਮੂਟਾ ਸੈਟਿੰਗ ਕਰੀ ਜਾਂਦਾ, ਤੇ ਕਬੂਤਰ ਕੱਢ ਲਿਓ ਮੁੜ ਕੇ ਇਹ, ਤੇ ਮੈਂ ਬਦਾਮ ਛਿੱਲ ਕੇ ਕੱਟ ਦਿੰਦਾ ਇਹਨੇ। ਜੀ ਬਦਾਮ ਤੇ ਕੱਟ ਤੇ ਹੁਣ ਧਰ ਦਿਆਂਗੇ। ਸੁਖਜਿੰਦਰ ਜੀ ਧਰ ਦਿਓ। ਧਰ ਦਿਓ, ਧਰ ਦਿਓ। ਮਸਤਾਂ ਧਰ ਦਿਓ, ਧਰ ਦਿਓ। ਲਓ ਜੀ, ਕਾਲੇ ਚੀਨੋ ਧਰ ਤੇ। ਬਸ ਧਰੀ ਚੱਲ। ਬਹੁਤ ਵੇਖਣੀਆਂ ਤੇ ਭੁਲੇਖੇ ਡੱਬੇ ਵਾਲੇ ਧਰ ਦੀ ਚਾਰਾਂ ਨੇ ਹੋਰ ਨੂੰ। ਲਓ ਜੀ, ਹਰੀ ਮਿੱਠਾ ਨੂੰ ਧਰ ਤੇ। ਲਓ ਜੀ, ਰੱਤਾ ਆਪਣਾ, ਉਹਨੂੰ ਵੀ ਧਰ ਤੇ। ਬਸ ਧਰ ਕੇ ਬਾਹਰ ਚੱਲ ਵੜਾਂਗੇ। ਤੇ ਘੰਟਾ ਇਹ ਡੱਬੇ ਨੂੰ ਧਰਦੇ ਆ, ਡੱਬੇ ਨੂੰ ਧਰ ਤੇ। ਘੰਡ ਕਾਂਤ ਵਾਲੀ।
ਬਸ ਹੁਣ ਲਓ ਜੀ, ਸਾਰਿਆਂ ਨੂੰ ਬਦਾਮ ਦਿੱਤੇ ਧਰ ਅਸੀਂ ਤੇ ਹੁਣ ਜਾਂਦੇ ਆ ਬਾਹਰ ਤੇ ਆਪੇ ਖਾ ਲੈਣਗੇ। ਤੇ ਟਾਈਮ ਹੋ ਗਿਆ 12 ਕੁ ਵੱਜ ਗਏ, ਮਤਲਬ ਗਰਮੀ ਬਾਹਲੀ ਹੋਈ ਪਈ ਤੇ 39 ਡਿਗਰੀ ਹੋਇਆ ਪਿਆ। ਤੇ ਆਪਣੀ ਬਗਲ ਫੁੰਝ ਵਾਲੀ ਵੀ ਬਹਿੰਦੀ ਹੈਗੀ ਤੇ ਬਗਲ ਟੂਸੇ ਵਾਲਾ ਵੀ ਬਹਿੰਦਾ ਹੈ ਤੇ ਸਾਰੇ ਬਹਿਣ ਦੀ ਤਿਆਰੀ ਕਰੀ ਜਾਂਦੇ। ਗਰਮੀ ਵਾਹਵਾ ਸੁਖਜਿੰਦਰਾ ਓਏ। ਹਾਂ, ਮੂੰਹ ਪੱਟੀ ਫਿਰਦੀ ਹੈ, ਬੈਠੂਗੀ ਫਿਰ 2 ਮਿੰਟ ਬਾਅਦ ਹੀ ਲਈਏ ਇਹਨੂੰ ਕਰਾਂ ਤੇ ਫੇਰ ਹੀ ਵੇਖਾਂਗੇ ਹੋਰ ਜੁਗਾੜਮੈਂਟ। ਤੇ ਬਾਕੀ ਬਾਜੀ ਤੇ ਕੰਮ ਕਹਿੰਦੇ ਖੱਦਾ ਪਈ ਜਾਂਦਾ, ਕਹਿੰਦੇ ਗਰਮੀ ਬਹੁਤ ਜ਼ਿਆਦਾ ਹੈ। ਕੋਈ ਬੈਠਾ ਬੂਠਾ ਤਾਂ ਨਹੀਂ ਸੁਖਜਿੰਦਰ ਕਿ ਬੈਠਾ ਬਾਜੀ ਤੇ? ਕਿੰਨੇ ਕੁ ਬੈਠੇ ਹੋਣਗੇ ਯਾਰ? ਐਡੀ ਸਿੰਦਾ ਕੌਣ ਬਹਿੰਦਾ ਯਾਰ? ਪਰ ਕੋਈ ਗਲਤ ਵੀ ਹੋਦਾ ਕੀ ਮਾੜਾ ਮੋਟਾ ਨਾ, ਕੋਈ ਪਾਣੀ ਪੂਣੀ ਰੱਖ ਕੇ ਬਹਿ ਸਕਦਾ। ਤੇ ਗਰਮੀ ਦੀ ਇੰਨੀ ਉਮੀਦ ਹੈ ਹੀ ਨਹੀਂ ਸੀ ਅੱਜ ਦੀ, ਜਿੰਨੀ ਬਣ ਗਈ ਅੱਜ ਗਰਮੀ। ਆਏ ਸੀ ਵੀ ਭਾਵੇਂ ਅੱਜ ਠੰਡ ਹੈਗੀ ਤੇ ਪਰ ਪਤਾ ਨਹੀਂ ਕਿੱਥੋਂ ਕੀ ਬਣਿਆ, 39 ਡਿਗਰੀ ਟੈਂਪਰੇਚਰ ਹੋ ਗਿਆ ਬਾਬੇ, 39 ਡਿਗਰੀ ਟੈਂਪਰੇਚਰ। ਤੇ ਮੈਨੂੰ ਲੱਗਦਾ ਵੀ ਇੱਕ ਕਹਿਰ ਵਾਲਾ ਕੰਮ ਜਿਹਾ ਬਣ ਗਿਆ ਇਹਦਾ, ਕਿਉਂਕਿ ਕਬੂਤਰਾਂ ਨੇ ਇੰਨੀ ਗਰਮੀ ਦੇਖੀ ਨਹੀਂ ਜਿੰਨੀ ਪਈ ਜਾਂਦੀ ਆ ਹੁਣ ਇੱਕੋ ਦਮ ਜੇ। ਠੰਡਾ ਮੌਸਮ ਸੀ ਅੱਜ ਦੱਸਦੇ ਤੇ ਪਰ ਕੰਮ ਉੱਤੋਂ ਹੀ ਹੋਈ ਜਾਂਦਾ ਗਾ। ਕਬੂਤਰੀ ਆ ਗਈ, ਮੂੰਹ ਪੱਟ ਕੇ ਖੜੇ ਇੱਥੇ ਖੜੇ, ਮੂੰਹ ਪੱਟ ਕੇ ਬਹਿ ਗਈ ਵੇਖ। ਲੈ ਸੁਖਜਿੰਦਰਾ, ਪੂਰਾ ਮੂੰਹ ਪੱਟੀ ਪਈ ਨਾ ਯਾਰ। ਲੈ ਤਾਰ ਦੇ ਅੰਦਰ ਨੂੰ। ਥੱਲੇ ਆਉਂਦੇ ਕਿ ਨਹੀਂ ਆਉਂਦੇ ਉਹ? ਦਾਣੇ ਖਾਂਦੇ ਆ? ਜਾਲ ਤਾਰੇਗਾ? ਚੱਲ ਜਾਲ ਤਾਰ ਦੇ ਫਿਰ, ਵੇਖੀ ਜਾਊਗੀ। ਤੇ ਦੋ ਰਹਿ ਗਏ ਆਪਣੇ ਕਬੂਤਰ, ਟੌਰੀ ਟੂਸੇ ਵਾਲੀ ਤੇ ਬਗਲ ਟੂਸੇ ਵਾਲਾ ਕਬੂਤਰ ਰਹਿ ਗਿਆ ਇੱਕ ਵਾਰ, ਦੋ ਰਹਿ ਗਏ। ਤਾਰ ਤਾਰ ਦੇ। ਚਲੋ ਬਈ, ਓਕੇ ਰਿਪੋਰਟ ਹੋ ਗਈ। ਹੁਣ ਅੰਦਰ ਲੈ ਕੇ ਇਹਨਾਂ ਨੂੰ ਤੇ ਫਿਰ ਪਾਣੀ ਪੂਣੀ ਪਿਆਉਣਾ 10 ਕੁ ਮਿੰਟਾਂ ਬਾਅਦ। ਬਗਲ ਟੂਸੇ ਵਾਲਾ ਵੀ ਆ ਕੇ ਬਹਿ ਗਿਆ ਹੁਣੇ ਅਜੇ। ਲਓ ਜੀ, ਕੱਲੀ ਕਬੂਤਰੀ ਰਹਿ ਗਈ ਟੂਸੇ ਟੌਰੀ ਵਾਲੀ ਆਪਣੀ। ਤੇ ਬਸ ਉਹ ਵੀ ਮਤਲਬ ਘੰਟਾ ਲਾਊਗੀ, ਨਹੀਂ ਲਾਉਂਦੀ ਓਏ? ਥੋੜਾ ਜਿਹਾ ਲਾਊ ਨਾ, ਅੱਧਾ ਘੰਟਾ ਲਾਊ ਹੋਰ ਨਾ ਉਹ, ਅੱਧਾ ਘੰਟਾ 20 ਮਿੰਟ ਹੀ ਉਹ ਲਾਊ ਬਸ। ਤੇ ਬਗਲ ਟੂਸੇ ਵਾਲਾ ਆ ਕੇ ਬਹਿ ਗਿਆ। ਪਹਿਲਾਂ ਬਗਲ ਫੁੰਝੇ ਵਾਲੀ ਕਬੂਤਰੀ ਆ ਕੇ ਬਹਿ ਗਈ ਸੀ, ਬਸ ਇੱਕ ਰਹਿ ਗਈ ਕੱਲੀ ਤੇ ਉਹ ਵੀ ਬਹਿ ਜੂਗੀ। ਤੇ ਬਸ ਇਹਨਾਂ ਨੂੰ ਬਦਾਮ ਬਦੂਮ ਪਾ ਦਾਂਗੇ ਪਾਣੀ ਪੂਣੀ ਧਰ ਕੇ ਤੇ ਫੇਰ ਵੇਖਾਂਗੇ, ਚੱਲਾਂਗੇ ਬਾਜੀ ਤੇ। ਜੀ ਸਾਰੇ ਕਬੂਤਰ ਆਪਣੇ ਬਹਿ ਚੁੱਕੇ ਆ, ਟੂਸੇ ਟੌਰੀ ਵਾਲੀ ਕਬੂਤਰੀ ਬਹਿ ਗਈ ਤੇ ਹੁਣ ਉਹਨਾਂ ਨੂੰ ਪਾਣੀ ਪੂਣੀ ਪਾ ਦਈਏ। ਤੇ ਵੈਸੇ ਸੁਖਜਿੰਦਰ ਪਿਆਈ ਤੇ ਜਾਂਦੇ ਹੀ ਆ, ਪੀ ਜਾਂਦੇ ਪਾਣੀ ਹੈਂ ਓਏ। ਤੇ ਫਿਰ ਬਦਾਮ ਬਦੂਮ ਪਾਵਾਂਗੇ ਤੇ ਬਦਾਮ ਛਿੱਲ ਦਈਏ ਤੇ ਪਾ ਦਈਏ ਉਹਨਾਂ ਨੂੰ ਆਪਾਂ, ਜਿਹੜੇ ਆਪਣੇ ਕਬੂਤਰ ਉੱਡ ਕੇ ਆਏ ਹੈਗੇ। ਤੇ ਟਾਈਮ ਲੈਪਸ ਲਾ ਦਿੰਦੇ ਆ। ਤੇ ਸੁਖਜਿੰਦਰ ਪਿਆਰੀ, ਮੈਂ ਤਾਂ ਘਰੇ ਵੀ ਜਾ ਆਇਆ, ਮੈਂ ਤਾਂ ਅੱਜ ਨਹਾ ਨੂਹ ਵੀ ਆਇਆ, ਮੈਂ ਤਾਂ ਘੰਟਾ 2 ਘੰਟੇ ਹੋ ਗਏ। ਇਹੀ ਪਾਣੀ ਪੂਣੀ ਘਰੇ ਖਿਚਾਈ ਜਾਂਦਾ ਬੈਠਾ ਆਰਾਮ ਨਾਲ ਆਪਦਾ। ਤੇ ਇੱਕ ਆ ਗਏ ਪਿੰਡ ਮਣੀਆਂ, ਮਣੀ ਕਿਹੜਾ ਹੈ? mahuana ਚ ਮਣੀਆਂ ਵਾਲਾ ਕੀ ਨੇ।
ਆ ਵੇ ਕਬੂਤਰ ਖੜੇ।
ਲੈ ਵੀ ਟਾਈਮ ਤਾਂ ਖਾਸਾ ਹੀ ਹੋ ਗਿਆ। ਸਾਨੂੰ ਮੰਜਾ ਮਿਲ ਗਿਆ ਹੁਣ ਸਾਰੀ ਬੱਲੀ। ਕਬੂਤਰ 7-8 ਕੀ ਰਹਿ ਗਏ, 10 ਕੁ ਵੱਧ ਤੋਂ ਵੱਧ। ਆਪਣੇ ਦਾ ਪਤਾ ਨਹੀਂ ਮੈਨੂੰ।
ਆਪਣੇ ਫਿਰਦੇ ਹੀ ਤਾਂ ਨਿਗਾਹ ਮਰਾ ਦੇ, ਕਹਿੰਦੇ ਕੈਮਰੇ 'ਚ ਨਹੀਂ ਆਉਂਦੇ।
ਗੜੇਂਜ ਗੜੇਂਜ ਹੋ ਗਏ।
ਬੰਦ ਲੱਗੇ ਖੜੇ ਕਹਿੰਦੇ ਕੈਮਰੇ 'ਚ ਨਹੀਂ ਆਉਂਦੇ।
ਆ ਚੋਬਰ ਸੀ ਦੋ ਤਿੰਨੇ, ਆਹ ਸ਼ੋਦੀਪ ਤੇ ਆ ਖੰਡ ਮੇਰੀ, ਨਿੱਕਾ ਮੁੰਡਾ ਮੇਰਾ।
ਹੁਣ ਛੋਟੀ ਭਰ ਕੇ ਕੀ ਹੁਣ ਵਿੱਚ ਵੜ ਜਾਣ ਕਬੂਤਰ।
ਯਾਰ ਹੁਣ ਤੁਸੀਂ ਗਏ ਸੀ ਭਰਾ, ਤੁਹਾਨੂੰ ਪਤਾ ਨਹੀਂ ਕਿੱਧਰ ਗਏ
ਹੈਲੋ।
ਉਹਦੇ ਵਾਂਗੂ ਨਿਸ਼ਾ ਨਹੀਂ ਤੁਹਾਡੀ।
ਕਬੂਤਰ, ਕੀ ਕੁਛ ਹੋਣਾ। ਨਿਸ਼ਾਨ ਨਹੀਂ ਤੁਹਾਡੀ ਬੱਲੀ।
ਹਾਂ।
ਕਬੂਤਰ ਕੌਣ ਮਿਲ ਜਾਂਦੇ, ਬੈਠੇ ਰਹੇ ਹੋ ਸ਼ਾਮ ਨੂੰ ਤੁਸੀਂ ਸਵਾਲ ਲਈ ਗਏ ਬੈਠੇ ਤੁਸੀਂ।
ਹਾਂ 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 ਹਾਂ।
ਤੇ ਕਿੰਨੇ ਕਬੂਤਰ ਹੈਗੇ ਮਿੱਤਰਾ?
ਓਏ ਇੱਥੇ ਤਾਂ ਮੈਂ ਤਾਂ ਰੱਖ ਗਿਆ, ਤਾਂ ਦੇਖ ਕੇ ਬਾਰੀ ਭਿੜੀ ਆ ਕਿ
ਬਈ ਯਾਰ ਬਹੁਤ ਘੱਟ ਰਹਿ ਗਏ ਕਬੂਤਰ,
ਹੈ
ਨਹੀਂ?
ਬਹੁਤ ਘੱਟ ਰਹਿ ਗਏ ਕਬੂਤਰ।
ਕਬੂਤਰ ਬਈ ਲਗਭਗ 10 ਕੁ ਮੰਨ ਲਓ,
ਉਹ ਥੱਲੇ ਨਹੀਂ, ਤਾਂ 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 ਵੀ ਮੈਂ ਬਾਰੀ ਤਾਂ
10 15 ਮੰਨ ਲਾ।
10-15 ਕਬੂਤਰ ਆ। ਟਾਈਮ ਕਿੰਨਾ ਹੋ ਗਿਆ ਨਾ?
ਨਹੀਂ ਕਿਤੇ ਖੁੱਲੀ ਛੱਡ ਗਿਆ, ਮੈਨੂੰ ਐ ਨਹੀਂ
6 ਵਜੇ ਕਿੰਨੇ?
ਟਾਈਮ ਸੀ
ਯਾਦ ਮੇਰੇ।
5:30 ਦਾ ਟਾਈਮ ਹੋਊਗਾ, 5:30 ਦਾ ਟਾਈਮ ਹੋਊਗਾ।
5:30 ਹੋ ਗਏ।
ਥੱਲੇ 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 ਹੈ ਨਹੀਂ ਕੋਈ, ਥੱਲੇ ਹੈ ਨਹੀਂ, ਮੈਂ ਤਾਂ ਤਾਰ ਗਿਆ ਹਰੇ।
ਤੇ ਕਬੂਤਰ 10 ਕੀ ਰਹਿ ਗਏ ਤੇ ਬਾਕੀ ਹੁਣ ਦੱਸਦੇ ਆ ਕੀ ਬਣਦਾ ਨਾ ਬਾਬਿਓ।
ਦਾ
ਆਹ ਵੇ ਲੈ, ਇਹਨੇ ਕਿਹੜਾ ਫੋਕਸ ਕਰਨਾ, ਕੀ ਦਿਖਾਵਾਂ ਮੈਂ।
ਮੇਰੇ ਤਾਂ ਭਾਵੇਂ 8-10 ਆਇਆ ਕਰਨ ਭਰਾਵਾ ਐ ਛੱਪੜ ਤੇ।
ਬੜਾ ਪੁਲ ਤੇ ਮਾਰ।
ਆਹ ਬੈਠਾ ਵੀ ਸਾਹਮਣੇ ਲਾਈਟ ਤੇ, ਕਾਲਾ ਕੰਡ, ਕਾਲਾ ਕੰਡ ਹੀ ਨਾ
ਉਹ ਵੀ ਉਹ ਫੇਰ ਗਏ ਦੋਨੇ ਸਾਥ ਵਾਲੇ ਫੇਰ ਆ ਗਏ ਤੇ ਦੋਨੇ ਸਾਥ ਉਹ ਕਾਲਾ
ਕਾਲਾ ਕੰਡ ਕਾਲੀਆਂ ਬਗਲਾਂ ਦੀ ਹੈ।
ਵੇਖੀ ਇੱਧਰ, ਕਾਲੀ ਗਾਂ, ਕਾਲਾ ਕੰਡ ਹੱਚ।
ਆ ਨਹੀਂ ਬਹਿੰਦੇ, ਆਹ ਕਬੂਤਰ ਨਹੀਂ ਬਹਿੰਦੇ, ਤੁਸੀਂ ਲਿਖ ਕੇ ਲੈ ਲਓ ਮੇਰੇ
ਉਹ ਸੌਰੀ ਗਲਤੀ ਹੋ ਗਈ। ਤੇ ਕਬੂਤਰ ਅੱਜ ਵੀ ਛੱਪੜ 'ਚ ਬਹੁਤ ਬੈਠੇ ਮੁੰਡਿਆ।
ਨਹੀਂ ਚਾਲ ਹੀ ਦੱਸੀ ਜਾਂਦੀ ਆ। ਫਿਰਦਾ ਹੀ ਸੈੱਟ ਵਾਲਾ ਪੱਲੇ ਹੀ ਦੱਸੀ ਜਾਂਦੇ ਤੇ ਹੈ ਬਹੁਤ ਪੱਲੇ ਹੀ ਦੱਸੀ ਜਾਂਦੇ ਤਾਂ
ਹਾਂ ਓਏ ਬਾਈ ਜੀ, ਛੱਪੜ 'ਚ ਬਹੁਤ ਬੈਠੇ ਅੱਜ, ਬੰਬ ਕਰਤੀ। ਇੱਧਰ ਟੈਂਕੀ ਤੇ ਬੈਠੇ ਮਤਲਬ ਵਾਧੂ ਕਬੂਤਰ ਸਾਹਮਣੇ।
ਆਹ ਕਬੂਤਰ ਨਹੀਂ ਬਹਿੰਦਾ।
ਚਾਲ ਹੀ ਦੱਸੀ ਜਾਂਦੀ ਦੀ ਵੀ ਨਹੀਂ ਬਹਿੰਦਾ।
ਇੱਥੇ ਬਹੁਤ ਬੈਠੇ ਕਬੂਤਰ, ਪਰਲੀ ਸਾਈਡ ਬੈਠੇ, ਉਰਲੀ ਸਾਈਡ ਹੈ ਨਹੀਂਗੇ।
ਆਹ ਤਾਂ ਜਿਹਦਾ ਵੀ ਕਰੀਮ ਹੀ ਆ ਡੋਕਲੋ
ਡੁੱਕ ਇੱਕ ਆ ਜਾਂਦਾ, ਇੱਕ ਤਾਂ ਨਾ ਮੈਨੂੰ ਪੱਟਣੇ ਪੈਣਗੇ। ਆ ਜਾਂਦਾ ਸਾਹਮਣੇ, ਵਾਧੂ ਫਿਰਦੇ ਆ ਕਬੂਤਰ, ਜਿੱਤ ਗਿਆ ਆਪਣਾ ਦਾ।
ਬਈ ਉਹ ਕਿਹੜਾ ਖਿਡਾਰੀ ਨਹੀਂ ਹੋਣਾ ਜਿਹੜਾ
ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ, ਹੁੰਦਾ ਜੀ
ਹੂੰ ਸਾਹਮਣੇ ਉਹ ਆ ਗਿਆ, ਵਾਧੂ ਫਿਰਦੇ ਕਬੂਤਰ ਬਾਬਾ। ਆ ਗੁਲਾਬੀ ਟੁੱਸੇ ਵਾਲਾ ਆ ਗਿਆ ਛੱਪੜ 'ਚ, ਗਿਆ ਛੱਪੜ 'ਚ।
ਕਾਲਾ ਕੰਡਾ ਨਾਲ
ਹਾਂ ਗਿਆ ਛੱਪੜ 'ਚ, ਗਿਆ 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 ਗਿਆ
ਬੱਚਾ ਖੜਾ ਖੜਾ ਖੜਿਆ ਹੋ ਗਿਆ, ਖੜਿਆ ਹੋ ਗਿਆ, ਖਾ ਦੇ ਵੀਰੇ ਬੇਟੇ ਟਿਕ।
ਗਿਆ, ਇਹ ਗਿਆ ਗਿਆ ਗਿਆ, ਆ ਗਿਆ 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 ਗਿਆ, ਨਿਕਲ ਗਿਆ ਨਿਕਲ ਗਿਆ, ਇਹ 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 ਨਿਕਲ ਗਿਆ।
ਓ ਏ ਏ ਏ ਏ ਏ ਤੇਰੀ ਭੈਣ ਕਿਆ ਬੋਲਤੇ, ਕਿਆ ਬੋਲਤੇ, ਕਿਆ
ਜਮਾ ਪੁਲ ਤੇ ਗਿਆ, ਉਹ ਜਾਂਦਾ। ਮੌਸਮ ਵੀ ਬਹੁਤ ਖਰਾਬ ਆ, ਆ ਜਾਂਦਾ।
ਬਹਿੰਦੇ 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 ਇਹ ਉਹ ਬਹਿ ਗਿਆ ਹੋ ਗਿਆ।
ਇਹ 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 ਤਾਰਾਂ ਦੇ, ਲਓ ਜੀ ਤਾਰਾਂ ਦੇ ਬਹਿ ਗਿਆ ਸੈੱਟ। ਉਹੀ ਉੱਡਿਆ ਆ, ਉਹ ਨਹੀਂ ਹੋਰ ਆ ਨਾ ਉਹਦਾ, ਉਹ ਹੋਰ ਆ।
ਨਹੀਂ ਉਹ ਹੋਰ ਆ ਬਈ,
ਇਹ ਗੁਲਾਬੀ ਟੂਸੇ ਤੇ ਕਾਲਾ ਕਾਂਡੇ ਦਾ ਸੈੱਟ ਆ ਕੰਮ ਜਮਾ।
ਉਹਦਾ ਕਬੂਤਰ ਦੱਸੀ ਜਾਂਦਾ ਵੀ ਮੈਂ ਬੈਠਾ, ਮੈਂ ਬੈਠੀ ਦੇ ਨਹੀਂ।
ਉਹ ਵੇਖਾਂ
ਤੇ ਆਪਣੇ ਬੰਦੇ ਕਿੱਧਰ ਫਿਰਦੇ ਹੈਗੇ ਉਹ?
ਉਹ ਡਾਵਾਂ ਡੋਲ
ਪਤਾ ਨਹੀਂ।
ਕਿ ਪਿੰਡ ਤੋਂ ਪਏ ਫਿਰਦੇ ਹੋ?
ਦਾ ਫਿਰਦਾ ਬੱਚਾ ਆ।
ਕਬੂਤਰ ਉਦੋਂ ਪਰੇ ਪਿੰਡ ਦੇ ਪਰਲੇ ਪਾਸੇ ਬਹੁਤ ਬੈਠੀ ਜਾਂਦੇ, ਉਹ ਵੇਖਿਓ ਸਾਹਮਣੇ।
ਉਹ ਵੀ ਉਹ ਤਾਂ ਬੈਠੀ ਦੇ ਨਹੀਂ ਤਾਰ ਤੇ ਤਾਂ
ਹੋ ਗਿਆ, ਹੋ ਗਿਆ, ਹੋ ਗਿਆ ਸਾਥ ਹੋ ਗਿਆ।
ਹਾਂ ਉਹਦਾ ਉੱਡੂਗਾ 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 ਤਾਂ
ਉਹ ਫੇਰ ਉੱਡ ਕੇ ਬਹਿ ਗਿਆ ਉੱਥੇ।
ਉਹ ਡਿੱਗੂ, ਆਓ ਵੇਖ, ਆਓ ਗਿਆ, ਹੋ ਗਿਆ ਸਾਥ ਵਾਲਾ, ਹੋ ਗਿਆ, ਆਓ
ਉੱਡੂਗਾ ਉਸੇ ਹੈ ਪਰੇ
ਹਾਂ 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 ਹਾਂ, ਇਹ ਵੜ ਗਿਆ ਛੱਪੇ ਤੇ ਵੜ ਗਿਆ ਕਿ ਟੈਂਕੀ ਤੇ ਬੈਠੂਗਾ।
ਇਹ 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 ਉਹ ਫਿਰਦਾ ਆ ਹੁੰਦਾ ਉਹ ਫੋਕਸ ਬਾਲ ਤਕੜੀ ਨਾਲ ਕਮਾਲ ਹੀ ਕਰੀ ਜਾਂਦਾ ਹੈ ਓਏ, ਤਾਂ ਫੋਕਸ ਬਾਲ ਤਕੜੀ ਨਾਲ ਕਰੀ ਜਾਂਦਾ ਆ। ਤੇ ਆਰਾਮ ਹੀ ਲੱਗਦੇ ਨੇ।
ਦੋਵੇਂ ਹੀ ਬਾਲੇ ਸੱਟ ਫਿਰਦੇ ਆ ਨਾ।
ਕਬੂਤਰ ਦੋ ਆ, ਦੋ ਕਬੂਤਰ ਸੈੱਟ ਫਿਰਦੇ ਆ ਆਪਣੇ। ਇੱਕ ਆ ਫਿਰਦਾ, ਦੋਨੇ ਆ ਫਿਰਦੇ, ਇਕੱਠੇ ਹੀ ਫਿਰਦੇ ਆ ਤੇ ਸੈੱਟ ਆ ਕੰਮ ਬਈ।
ਪੱਲੇ ਹੀ
ਬਾਕੀ ਤੇ ਬਾਬੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਠੀਕ ਹੈ, ਚਾਰ ਚੁਫੇਰੇ ਵੇਖ ਸਕਦੇ ਹੋ। ਤੇ ਦਿਨੇ ਵੀ ਬਹੁਤ ਗਰਮੀ ਸੀ ਨਾ ਅੱਜ ਬਈ, ਬਾਲੇ ਨਹੀਂ ਆਏ, ਗਰਮੀ ਹੈ ਤੇ ਬੰਬ ਹੀ ਨਿਕਲ ਗਈ ਤੇ
ਐ ਓਏ ਤੜਕੇ ਲੋਕਾਂ ਨੂੰ ਆਏ ਸੀ ਸਾਰਾ ਦਿਨ ਹੀ ਐ ਰੂ ਬਦਾਮ ਬਦਾਮ ਦੇ ਦੇ ਕੇ ਡਾ ਤੇ ਲੋਕਾਂ
ਸਾਥ
ਹਾਂ।
ਨੇ। ਮੁੜ ਕੇ ਪੜਤਾ ਵੱਜ ਗਏ।
ਤੇ ਗੜਿੰਜ ਨਹੀਂ, ਛੱਪੜ ਜਾਈ ਟਿੱਕੀ ਗਈ ਬਈ, ਡਲਿਆਂ ਨੂੰ ਟਿੱਕੀ ਗਏ।
10 10 ਵਜੇ ਨੂੰ ਛੱਪੜਾਂ 'ਚ। ਨਹੀਂ, ਉਹਨਾਂ ਵੀ ਨਹੀਂ ਉਵੇਂ ਹੋਇਆ ਸੀ ਜਿਵੇਂ ਉੱਥੇ ਹੋਇਆ ਸੀ ਸਹਿਣੇ ਖੜੇ, ਉਹਨਾਂ ਨਹੀਂ ਉਹਨਾਂ ਨਹੀਂ ਹੋਇਆ।
ਉੱਥੇ ਬਾਲਾ ਪੱਟ ਗਿਆ ਤੇ ਬਈ। ਹੁਣ ਚੱਲ ਗਰਮੀ ਪੈ ਗਈ ਫਿਰ ਵੀ ਉਹ ਜਿੰਨੀ ਇੰਨੀ ਉਮੀਦ ਹੈ ਨਹੀਂ ਸੀਗੀ ਗਰਮੀ ਦੀ ਜਿੰਨੀ ਪੈ ਗਈ।
ਤੜਕੇ ਬਦਾਮ ਦਿੱਤੇ ਲੋਕਾਂ ਨੇ।
ਕੋਈ ਗੱਲ ਨਹੀਂ ਬਾਬੇ, ਦਿਖਾਉਣੇ ਤੁਹਾਨੂੰ ਆਪਾਂ ਡਿੱਗਦੇ ਹਟ ਜਾਂਗੇ ਆ।
ਬਗਲਾ ਟੌਰੀ ਵਾਲਾ
ਫੇਰ ਮੁੜਿਆ ਧੀ ਵਾਲਾ।
ਬਈ ਇਹ ਬੈਠਣ ਲੱਗਾ, ਹੁਣ ਦਿਖਾਵਾਂ ਜ਼ਰੂਰ। ਕਬੂਤਰ ਥੋੜੇ ਹੀ ਰਹਿ ਗਏ ਹੁਣ ਜਰਾ। ਨਹੀਂ ਨਹੀਂ, ਆਹ ਫਿਰਦੇ ਦੋ ਛੱਪੜ ਤੇ ਆ ਗਏ।
ਇੱਕ ਦਾ ਢਿੱਡ ਆ ਓਏ, ਉਹ ਢਿੱਡ ਵਾਲਾ ਬੱਚਾ ਜਾਂ ਇੱਕ ਹਰੇ ਢਿੱਡ ਵਾਲਾ ਓਏ।
ਆ ਫਿਰਦੇ।
ਕੱਟਿਆ ਹੋਇਆ।
ਕੱਟੇ ਕੁੱਟਦੇ ਮੈਨੂੰ ਪਤਾ ਹੈਗਾ ਤੇ ਪਰ ਛੱਪੜ ਤੇ ਆ ਗਿਆ ਯਾਰ ਤੇ ਆਹੀ ਮਰਦੇ ਫਿਰਦੇ ਵਿਚਾਰੇ।
ਇੱਕ ਕਾਲੇ ਕੰਡ ਵਾਲਾ ਬੱਚਾ ਸੀ ਉਹ।
ਆ ਫਿਰਦੇ ਸਾਹਮਣੇ।
ਇਹਦਾ ਢਿੱਡ ਆ।
ਬੈਠਣਗੇ।
ਫਿਰਦੇ ਦੇਖਣਾ ਜਮਾਂ।
ਹਾਂ।
ਉਹ ਦੋਨੇ ਦੋਨੇ ਉਧਰ ਦੇ ਦੋਨੇ ਗਏ।
ਉਹ ਬਹਿ ਗਿਆ ਇੱਕ ਤਾਂ।
ਕਿੱਧਰ ਬਹਿ ਗਿਆ?
ਬਗਲਾ ਟੌਰੀ ਵਾਲਾ ਤਾਂ ਬਹਿ ਗਿਆ।
ਹਾਂ।
ਦੋਵੇਂ ਬਗਲਾਂ ਦੇ ਟੌਰੀ ਵਾਲਾ ਬਹਿ ਗਿਆ।
ਆ ਫਿਰਦੇ ਕਿ ਟੈਂਕੀ ਤੇ ਬੈਠਾ ਇੱਥੇ ਬੈਠੇ।
ਸਾਤਿਆਂ ਵਾਲਾ ਵੀ ਮਗਰੀ ਹੈ, ਸਾਤਿਆਂ ਵਾਲਾ।
ਉਹ ਆ ਗਿਆ ਸਾਤਿਆਂ ਵਾਲਾ।
ਆ ਆ ਆ ਰਿਹਾ ਆ ਆਉਂਦਾ।
ਹੈਲੋ।
ਆ ਗਿਆ, ਆ ਗਿਆ।
ਹਾਂਜੀ।
ਬੰਦੇ ਕਿੱਥੇ ਆ?
ਬੰਦਾ ਨਹੀਂ ਪਤਾ ਕਿੱਥੇ ਹੈਗੇ ਤੇ ਕਰਾ ਕਬੂਤਰ ਬੰਦੇ ਦਿਖਾ ਦਈਏ। ਆ ਗਈ ਛੱਪੜ ਤੇ, ਆ ਗਈ, ਆ ਗਈ, ਆ ਗਈ। ਬਣੂ ਗੱਲ ਗੜੈਂਜ ਹੈ। ਓਹੋ, ਫੋਕਸ ਆਊਟ ਹੋ ਗਿਆ। ਆ ਰਹੀ ਹੈ।
ਮੁੜੂ।
ਮੈਂ ਤਾਂ ਲੱਗਦਾ ਨਹੀਂ ਮੁੜੂਗੀ।
ਨਹੀਂ ਮੁੜਦਾ।
ਨਹੀਂ ਯਾਰ।
ਮੋੜਾ ਜਿਹੜਾ ਮੁੜਦਾ।
ਏ ਨਹੀਂ ਨਹੀਂ, ਮੁੜਨ ਵਾਲਾ ਕੰਮ ਕਿਹੜਾ ਹੈ? ਜਿਹੜੀ ਵਿੱਚ ਬਹਿਣ ਹੀ ਆ ਗਿਆ ਜਿਹੜਾ ਬਹਿਣ ਹੀ ਆ ਗਿਆ, ਉਹ ਮੁੜਦਾ ਥੋੜੀ ਆ। ਮੈਨੂੰ ਤਾਂ ਲੱਗਦਾ ਮੁੜੂਗਾ। ਕਿਹੜਾ ਦਾ ਮੁੜ ਗਿਆ, ਪਰ ਅਜੇ ਪਤਾ ਨਹੀਂ। ਆ ਗਈ, ਆ ਗਈ।
ਕਾਲੀ ਨੋਕ ਦੇ।
ਆ ਚੁੱਕਿਆ ਜੀ ਤੇ ਪੰਜ ਕਬੂਤਰਾਂ 'ਚ ਹੋ ਗਈ ਬਾਈ ਸਾਂਝੀ ਤੇ ਆਪਣਾ ਫੂੰਜੀ ਵਾਲਾ ਦਿਸ ਗਿਆ। ਇਹ ਜਾ ਰਹਾ ਹੈ, ਇਹ ਜਾ ਰਹਾ ਹੈ ਆਪਣਾ ਫੂੰਜੀ ਵਾਲਾ, ਠੀਕ ਹੈ।
ਕੋਠੀ ਤੇ ਜਾ ਰਿਹਾ ਹੈ।
ਹਾਂ, ਕੋਠੇ ਜਾ ਰਹੇ, ਕੋਠੇ ਤੇ।
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਆਪਾਂ ਕਬੂਤਰ ਨਾ ਫੜ ਗਏ।
ਅੱਛਾ, ਵਾਧੂ ਬੈਠੇ।
ਮੇਰੀ ਗੱਲ ਮੰਨਦੇ।
ਦੱਸੋ ਵੀ, ਬਿਆਨ ਦਿਓ ਸਾਰੇ ਬੰਦੇ, ਕੀ ਰਾਏ ਸਾਰਿਆਂ ਦੀ?
ਕੌਣ? ਮੈਂ ਦੂਸਰਾ ਵਾਲਾ ਛੱਡਤਾ ਜੀ, ਤੁਸੀਂ ਨਾ ਜ਼ੋਰ ਮਾਰਦੇ, ਮੈਂ ਚੱਲ ਚੱਲ ਗਿਆ।
ਹਾਂ ਲਓ ਜੀ, ਇੱਥੇ ਫਿਰਦਾ ਆਪਣਾ ਫੂੰਜੀ ਵਾਲਾ ਦਿਸ ਗਿਆ ਤੇ ਬੈਠਾ ਨਹੀਂ ਦਿਸਿਆ ਆਪਾਂ ਨੂੰ, ਠੀਕ ਹੈ। ਤੇ ਪਹਿਲਾਂ ਬਾਜੀ ਆਹ ਕੋਠੀ ਤੇ ਬੈਠਾ ਸੀਗਾ ਤੇ ਆਹ ਕੋਠੀ ਤੇ ਬੈਠਾ ਸਾਹਮਣੇ ਤੇ ਬਈ, ਠੀਕ ਹੈ। ਤੇ ਦਾਣੇ ਦੂਣੇ ਖਾ ਕੇ, ਪਾਣੀ ਪੂਣੀ ਪੀ ਕੇ ਇੱਥੋਂ ਉੱਡ ਗਿਆ ਆਪਣਾ ਕਬੂਤਰ ਨਾ।
ਜਿਹੜਾ ਕੋਈ
ਤੇ ਵੇਹਣੇ ਆ, ਜੇ ਫੜਿਆ ਗਿਆ ਤਾਂ ਜੋੜ ਤਾਂ ਮਾਰ।
ਉਹ ਟੈਂਕੀ ਨਹੀਂ ਚਿੱਟੀ?
ਹਾਂ।
ਉਹਦੇ ਤੇ ਢੇਰ ਹੀ ਵੱਜ ਗਏ ਭਰਾਵਾ।
ਟੈਂਕੀ ਭਰ ਗਈ ਸੀ ਪਾਣੀ ਦੀ?
ਟੈਂਕੀ ਇੱਥੇ ਬੈਠੀ ਗਏ।
ਹਾਂ।
ਉਹ ਚਿੱਟੀ ਤੇ ਤਿਲਕ ਤਿਲਕ
ਆਹ ਚਿੱਟੀ ਟੈਂਕੀ ਦੀ ਕਹਿੰਦਾ ਇਹ। ਇੱਥੇ ਫਿਰਦਾ ਨੂੰ ਬੈਠਾ ਹੁੰਦੇ ਸੀ ਆਪਾਂ ਨੂੰ ਕਹਿੰਦਾ ਫੋਨ ਚੱਲਦਾ ਸੀ ਗੱਲ। ਤੇ ਵੇਹਣੇ ਜੇ ਫੌ ਪੈ ਗਿਆ ਤਾਂ।
ਆ ਕਿੱਥੋਂ ਫੜਿਆ ਜਾਂਦਾ ਜਿਹੜੇ ਸਾਡਾ ਬਾਈ।
ਲਓ ਜੀ, ਤੇ ਆ ਗਏ ਸੀ ਘਰੇ ਬਾਜੀ ਤੋਂ। ਤੇ ਇੱਧਰ ਆਪਣੇ ਮਿੱਤਰ ਆਏ ਆ ਰੋਮੀ ਉਸਤਾਦ ਜੀ, ਤੇ ਇੱਧਰ ਆਪਣਾ ਬਾਈ ਰੋਮੀ ਉਹ ਪਿਆ ਰੋਮੀ ਜ਼ਿਆਦਾ ਮੇਰੇ ਤਾਂ, ਰੋਮੀ ਜ਼ਿਆਦਾ ਇੰਨਾ ਮੇਰੇ ਤਾਂ ਏ। ਸੱਚੀ ਮੇਰੇ ਨਾਲ ਬਾਹਲਾ ਮੋਹ ਪਿਆਰਾ ਉਹਦਾ ਮੇਰਾ।
ਬਾਹਲਾ ਜਾਣਾ ਬੰਦਾ ਫਿਰ ਉਹ।
ਨਹੀਂ, ਬੰਦਾ ਫਿਰ ਵੱਧ ਰਿਹਾ ਫਿਰ ਆਪਾਂ। ਤੇ ਲੈ ਵੀ ਹੁਣ ਸੁਖਜਿੰਦਰ ਲਾ ਰਹੇ ਆ ਫੁੱਦੂ, ਅਸੀਂ ਰਿਕਾਰਡਿੰਗ ਲਾ ਕੇ।
ਨੰਬਰ ਨਾ ਵਿਖਾ ਦੀ।
ਨਹੀਂ, ਨੰਬਰ ਐਡਾ ਹੋ ਗਿਆ ਉਸਤਾਦ ਹੈਗਾ, ਉਹ ਗੇਮ ਪਾਣੀ ਪੁੱਛੀ ਜਾਣਗੇ ਬੈਠੇ ਤੋਂ।
ਠੱਠ ਕਰੀ ਜਾਂਦੇ ਕੋਈ।
ਤਾਂ ਫੋਨ ਤੇ ਨਾ ਦਿਖਾਈਏ। ਵੇਖੀ ਰਾ ਕੈਮਰੇ ਪੱਟਣ ਵਾਲੇ ਦੇ ਆਪਣੇ ਤੇ ਵੇਖੀ ਹੋਰ ਹੀ ਧੁੰਦ ਲੈ ਦਿਸੀ ਜਾਂਦਾ ਹੈਗਾ। ਤੇ ਲਾਓ ਫੋਨ ਕਰਾ ਦਾ ਫੁੱਦੂ ਲਾਈ ਕੇ ਸੁਖਜਿੰਦਰ ਦਾ। ਸੁਖਜਿੰਦਰ ਨੂੰ ਫੋਨ ਲਾ ਲਿਆ। ਰਿਕਾਰਡਿੰਗ ਸੁਣਾਣੀ। ਲੈ ਉਂਗਲ ਧਾਰਾ ਨੰਬਰ ਤੇ ਮਾੜੀ।
ਹੈਲੋ। ਹੈਲੋ।
ਹੈਲੋ। ਹਾਂਜੀ ਕਾਕਾ ਜੀ, ਫੋਨ ਨਹੀਂ ਚੱਕਦੇ।
ਹੈਲੋ।
ਮੈਂ ਬੋਲਦਾ ਆ ਇੰਸਪੈਕਟਰ ਬਾਜਵਾ।
ਕੌਣ ਜੀ?
ਆਈ ਹੈ, ਮੈਂ ਇੰਸਪੈਕਟਰ ਬਾਜਵਾ ਬੋਲਦਾ ਆ। ਆ ਮੇਰੇ ਕੋਲ ਸਰਜੀਤ ਸਿੰਘ ਜੀ ਬੈਠੇ ਆ, ਕਹਿੰਦੇ ਵੀ ਤੂੰ ਇਹਨਾਂ ਦੀ ਕੁੜੀ ਛੇੜੀ ਆ। ਕਾਕਾ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਇਹ ਮੇਰੇ ਬਚਪਨ ਦੇ ਯਾਰ ਨੇ ਤੇ ਪਹਿਲੀ ਗੱਲ ਤਾਂ ਮੈਂ ਫੋਨ ਲਾਉਂਦਾ ਨਹੀਂ ਹੁੰਦਾ, ਤਾਂ ਮੈਂ ਫਿਰ ਵੀ ਫੋਨ ਲਾਇਆ। ਮੈਂ ਕਿਹਾ ਚੱਲ ਨਿਆਣੇ ਅੱਜ ਕੱਲ੍ਹ ਦੇ ਗਲਤੀ ਕਰ ਪੈਂਦੇ ਆ, ਤੇ ਮੈਂ ਸੋਚਿਆ ਵੀ ਕੋਈ ਨਾ, ਇੱਕ ਮੌਕਾ ਦੇਣਾ ਚਾਹੀਦਾ ਹੈ। ਮੇਰੀ ਗੱਲ ਸੁਣ ਲੈ ਕਾਕਾ, ਮੇਰੀ ਗੱਲ ਨਾ ਟੋਕੀਂ, ਮੇਰੀ ਗੱਲ ਸੁਣੀ ਚੱਲ, ਨਹੀਂ ਤਾਂ ਮੈਂ ਫਿਰ ਦੂਜੇ ਰਾਹ ਵੀ ਮੈਨੂੰ ਪਤਾ ਆ। ਮੈਂ ਤੇਰੇ ਘਰੇ ਪਹੁੰਚ ਜਾਣਾ ਆ ਤੇ ਤੇਰੇ ਘਰਦਿਆਂ ਸਾਹਮਣੇ ਤੇ ਪੂਰੇ ਮਹੱਲੇ ਸਾਹਮਣੇ ਤੈਨੂੰ ਮੈਂ ਜਲੀਲ ਕਰਦਾ ਲੈ ਕੇ ਜਾਊਂਗਾ। ਮੇਰੀ ਗੱਲ ਸੁਣ ਲੈ।
ਕੱਟ ਗਿਆ ਭੈਣ ਦਾ ਲੱਕੜਾ।
ਸੁਖਜਿੰਦਰ ਦਾ ਬੋਲ ਸੁਣ ਨਹੀਂ ਹੋ ਗਿਆ ਉਹ।
ਨਹੀਂ ਸਾਲਾ।
ਮੈਂ ਤਾਂ ਕਰਦਾ ਇਹੋ ਜਿਹੀ ਔੜੀਆਂ ਉਹ। ਉਹ ਤਾਂ ਹੀ ਡਰ ਗਿਆ ਉਹ। ਉਹਦਾ ਬਾਲ ਜਿਹੜਾ ਫੁੱਦੂ ਲੱਗਿਆ ਉਦਾਂ। ਓਏ ਓਏ।
ਉਹ ਬੜਾ ਡਰਦਾ ਉਹ।
ਓਏ, ਐਂ ਕਰੋ, ਉੱਥੇ ਰਿਕਾਰਡਿੰਗ ਰੋਕ ਲਓ। ਹਾਂ। ਤੇ ਉੱਥੋਂ ਫੇਰ ਸਟਾਰਟ ਕਰੋ।
ਨਹੀਂ, ਨਹੀਂ।
ਕਿ ਦੁਪਹਿਰ ਤੋਂ ਲਾਏਗਾ?
ਖਾਲੇ ਖਾਲੇ, ਹੋਰ ਕੋਈ ਸੁਣਦੇ ਆਪਾਂ।
ਚੱਲ, ਸੁਖਜਿੰਦਰ ਦੇ ਪੱਦ ਕੱਢਣ ਦੇ ਵੈਸੇ ਤਾਂ ਬਾਈ ਵਿਹਲੇ ਆ ਜਾਵਾਂ। ਸੁਖਜਿੰਦਰ ਵੀ ਡਰ ਗਿਆ।
ਤੂੰ ਹੁਣ ਮੇਰਾ ਫੋਨ ਕੱਟਿਆ ਨਾ, ਮੈਂ ਵੇਖ ਲਾ ਫਿਰ ਮੈਂ ਤੇਰੇ ਘਰੇ ਵੜ ਕੇ ਨਾ ਤੈਨੂੰ ਕੰਨਾਂ ਤੋਂ ਫੜ ਕੇ ਲੈ ਕੇ ਜਾਵਾਂਗਾ। ਔਰ ਤੇਰੇ ਲਫੜੇ ਇੰਨੇ ਲਾਵਾਂਗਾ ਨਾ, ਤੇ ਤੇਰੇ ਜਦੋਂ ਪਤਾ ਚੱਲਿਆ ਨਾ ਇੱਥੇ ਮੈਂ ਜੀਐਸਟੀ ਆ ਕੇ ਫਿਰ ਦੇਖੀਂ। ਜੇ ਤੂੰ ਹੁਣ ਮੇਰਾ ਫੋਨ ਕੱਟਿਆ, ਪਹਿਲਾਂ ਮੇਰੀ ਗੱਲ ਸੁਣ ਕੰਨ ਖੋਲ ਕੇ। ਤੇਰੀ ਕੰਪਲੇਂਟ ਆਈ ਹੈ, ਇੱਥੇ ਬਲਦੇਵ ਸਿੰਘ ਜੀ ਮੇਰੇ ਕੋਲ ਬੈਠੇ ਆ, ਤੂੰ ਉਹਨਾਂ ਦੀ ਕੁੜੀ ਛੇੜੀ ਹੈ ਟਿਊਸ਼ਨ ਜਾਂਦੇ ਦੀ। ਤੇ ਬਕਵਾਸ ਨਾ ਕਰ ਮੇਰੇ ਅੱਗੇ, ਮੈਂ ਤੈਨੂੰ ਕਹਿ ਤਾ, ਮੈਂ ਤੇਰੇ ਘਰੇ ਜਾ ਪਹੁੰਚਣਾ ਆ ਤੇ ਤੈਨੂੰ ਘੜੀਸ ਕੇ ਉੱਥੋਂ ਲੈ ਕੇ ਆਉਣਾ ਹੈ, ਜੁੱਤੀਆਂ ਮਾਰਦਾ ਪੂਰੇ ਮਹੱਲੇ 'ਚ ਮੈਂ ਲੈ ਕੇ ਆਊਂਗਾ। ਔਰ ਮੇਰੀ ਗੱਲ ਸੁਣ ਲੈ ਪਹਿਲਾਂ ਕੰਨ ਖੋਲ ਕੇ। ਆ ਜਿਹੜੀ ਤੂੰ ਇਹਨਾਂ ਦੀ ਕੁੜੀ ਛੇੜੀ ਹੈ, ਜਿਹੜੀ ਤੂੰ ਇਹਨਾਂ ਦੀ ਛੇੜਛਾੜ ਕੀਤੀ ਹੈ,
ਉਹਨੂੰ ਪਤਾ ਲੱਗ ਗਿਆ, ਹੱਸਣ ਲੱਗ ਗਿਆ ਵੀ ਪਤਾ ਲੱਗ ਗਿਆ। ਚਲ ਕੋਈ ਗੱਲ ਨਹੀਂ, ਪਹਿਲਾਂ ਡਰ ਗਿਆ ਸੀ ਚੌੜ ਨਹੀਂ ਉਹ।
ਉਹ ਡਰ ਉਹ ਬਈ ਡਰਦਾ ਬਾਹਲਾ ਉਹ।
ਚੁੱਪ ਕਰ ਗਿਆ ਰੋ। ਡਰ ਹਜੇ ਵੀ ਗਿਆ, ਮੈਂ ਗਰੰਟੀ ਦਿੰਦਾ ਉਹ। ਉਹਦੇ ਪੱਦ ਨਿਕਲ ਜਾਂਦੇ ਆ, ਹੁਣ ਨੀਂਦ ਨਹੀਂ ਅੱਜ ਆਉਂਦੀ ਕਿਉਂਕਿ ਵਹਿਬਤਾਂ ਹੀ ਕਰਦਾ ਬਾਹਲੀਆਂ ਹੋ ਜਾਂਦੇ ਉਹ। ਲੈ ਵੀ ਠੀਕ ਆ, ਓਕੇ ਰਿਪੋਰਟ ਹੈ ਜੀ। ਤੇ ਆ ਗਏ ਆਪਾਂ ਹੁਣ ਘਰੇ ਤੇ ਬਾਜੀ ਅੱਜ ਮਗਰੋਂ ਦਿਖਾਈ ਗਈ ਨਾ ਯਾਰ, ਕਿਉਂਕਿ ਪਹਿਲਾਂ ਘਰੇ ਕਬੂਤਰ ਕਾਤਰ ਸਾਂਭੀ ਗਏ ਆਪਾਂ ਨਾ, ਤੇ ਇਸ ਕਰਕੇ ਨਹੀਂ ਦਿਖਾਈ ਗਈ ਉੱਥੇ। ਤੇ ਕਬੂਤਰ ਉੱਡੇ ਸੀ ਬਾਬੇ 100 ਤੇ ਖਣੀ 38 ਖਣੀ 40 ਇੱਥੇ ਕੋਈ ਉੱਡੇ ਸੀ। ਤੇ 5, 5:30 ਵਜੇ ਨੂੰ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਬਾਜੀ ਹਨਾ। ਤੇ ਗਰਮੀ ਇੱਕਦਮ ਬਹੁਤ ਪੈ ਗਈ, ਲੋਕਾਂ ਨੇ ਬਦਾਮ ਬਦੂਮ ਤੜਕੇ ਜਿਹੜੇ ਦਿੱਤੇ ਸੀਗੇ, ਮਤਲਬ ਤੜਕੇ ਆਏ ਸੀ ਮੌਸਮ ਵੀ ਖਰਾਬ ਰਹੂਗਾ, ਤੇ ਪਰ ਮੌਸਮ ਬਦਲ ਗਿਆ, ਗਰਮੀ ਹੋ ਗਈ ਮਗਰੋਂ, ਸਾਰਿਆਂ ਦੇ ਛੱਪੜਾਂ 'ਚ ਬਹਿ ਗਏ। ਤੇ ਅੱਜ ਵੀ ਮਤਲਬ ਦੋਨੇ ਕਬੂਤਰ ਆਪਣੇ ਹੱਥ ਨਹੀਂ ਆਏ ਨਾ, ਖੁੰਝੇ ਵਾਲਾ ਤੇ ਬਿੱਠ ਵਾਲਾ ਕਬੂਤਰ ਨਾ, ਦੋਨੇ ਨਹੀਂ ਹੱਥ ਆਏ ਤੇ ਕੰਮ ਗਿਆ ਨਿੱਬੜ। ਤੇ ਹੁਣ ਵੇਹਣਾ ਕੀ ਬਣਦਾ ਅਗਲੀ ਬਾਜੀ ਤੇ। ਤੇ ਬਣੇ ਰਹੋ ਬਸ, ਤੇ ਦਿਖਾਵਾਂਗੇ ਤੁਹਾਨੂੰ ਬਾਜੀ, ਨਹੀਂ ਦਿਖਾਵਾਂਗੇ, ਜਿੱਤ ਹਾਰ ਤਾਂ ਬਾਅਦ ਦੀ ਗੱਲ ਆ ਨਾ। ਤੇ ਚਲੋ ਤੇ ਰੋਟੀ ਪਾਣੀ ਖਾ ਲਈਏ ਫਿਰ, ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ।